ਬਾਬਾ ਸਾਹਿਬ ਤੇਰੀ ਸੋਚ ਤੇ ਗਲੀ ਗਲੀ ਸੇ ਆਈ ਆਵਾਜ਼, ਗਲੀ ਗਲੀ ਸੇ ਆਈ ਆਵਾਜ਼। ਜੈ ਭੀਮ, ਜੈ ਭਾਰਤ।
ਡੋਗਰ ਜੀ।
ਜੈ ਗੁਰਦੇਵ, ਧੰਨ ਗੁਰਦੇਵ। ਜੈ ਵਾਲਮੀਕੀ, ਵਾਲਮੀਕੀ। ਜੈ ਭੀਮ, ਜੈ ਭਾਰਤ। ਜੈ ਗੁਰਦੇਵ, ਧੰਨ ਗੁਰਦੇਵ। ਹਾਂਜੀ, ਸੋ ਅੱਜ ਅਸੀਂ ਜਿਹੜਾ ਦਿਨ ਇਕੱਠੇ ਹੋਏ ਆ ਇਸ ਬੰਗਾ ਸ਼ਹਿਰ ਦੇ ਵਿੱਚ ਰੋਸ ਪ੍ਰਦਰਸ਼ਨ, ਜਿਹੜਾ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜਿਹੜੀ ਆਪਣੇ ਬਾਬਾ ਅੰਬੇਡਕਰ ਸਾਹਿਬ ਜੀ ਦੀ ਜਿਹੜੀ ਪ੍ਰਤਿਮਾ ਆ, ਉਹਨੂੰ ਇੱਕ ਵਿਅਕਤੀ ਵੱਲੋਂ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ। ਮੰਨ ਲਓ ਪਹਿਲਾਂ ਅੱਗ ਲਾਈ ਆ ਉਹਨੇ ਔਰ ਫਿਰ ਉੱਪਰ ਚੜਿਆ, ਔਰ ਬਹੁਤ ਵੱਡੀ ਇਹ ਬੇਅਦਬੀ ਆ। ਸਾਡੇ ਲਈ ਇਸ ਸੰਸਾਰ ਦੇ ਅੰਦਰ ਸਭ ਤੋਂ ਜਿਹੜਾ ਮਾੜਾ ਦਿਨ ਆ ਉਹੀ ਆ ਕਿ ਸਾਡੇ ਰਹਿਬਰ ਜਿਨ੍ਹਾਂ ਦਾ ਅਸੀਂ ਦਿੱਤਾ ਖਾਂਦੇ ਆ, ਜੇ ਅੱਜ ਸਾਡੀ ਇਸ ਹੋਂਦ ਹੈਗੀ ਆ, ਪਹਿਚਾਣ ਹੈਗੀ ਆ, ਜੇ ਅੱਜ ਅਸੀਂ ਮੀਡੀਆ ਮੂਹਰੇ ਬੋਲ ਸਕਦੇ ਆ, ਜਾਂ ਅਸੀਂ ਧਰਨੇ ਮੁਜ਼ਾਹਰੇ ਲਾ ਸਕਦੇ ਆ, ਜਾਂ ਅਸੀਂ ਵਧੀਆ ਖਾ ਸਕਦੇ ਆ, ਵਧੀਆ ਪਹਿਨ ਸਕਦੇ ਆ, ਜਾਂ ਵਧੀਆ ਦੇਸ਼ੋਂ ਵਿਦੇਸ਼ ਜਾਂਦੇ ਆ, ਸਾਡੀਆਂ ਭੈਣਾਂ ਜਿਹੜੀਆਂ ਹਵਾਈ ਜਹਾਜ਼ ਉਡਾ ਸਕਦੀਆਂ, ਜਾਂ ਸਾਡੀਆਂ ਭੈਣਾਂ ਮਾਵਾਂ ਜਿਹੜੀਆਂ ਪ੍ਰਧਾਨ ਮੰਤਰੀ ਬਣ ਸਕਦੀਆਂ, ਉਹ ਸਿਰਫ ਔਰ ਸਿਰਫ ਬਾਬਾ ਅੰਬੇਡਕਰ ਸਾਹਿਬ ਜੀ ਦੀ ਬਦੌਲਤ ਉਹ ਬਣੀਆਂ ਆ। ਔਰ ਉਹਨਾਂ ਦੀ ਪ੍ਰਤਿਮਾ ਦੀ ਜਿਹੜੀ ਬੇਅਦਬੀ ਹੋਈ ਆ, ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੀਆਂ ਵੱਸਦੀਆਂ ਸੰਗਤਾਂ ਆ ਅਤੇ ਹਿੰਦੁਸਤਾਨ, Punjab ਅਤੇ ਬੰਗਾ ਸ਼ਹਿਰ ਦੇ ਵਿੱਚ ਵੀ, ਔਰ ਹਰ ਇੱਕ ਪਾਰਟੀ, ਹਰ ਇੱਕ ਸੰਸਥਾਵਾਂ ਜਿਹੜੇ ਆਪਣੇ ਹਿਰਦੇ ਆ ਉਹ ਬਲੂੰਦਰੇ ਗਏ ਆ, ਔਰ ਉਹਦੇ ਵਿੱਚ ਰੋਸ ਦੇ ਵਿੱਚ ਅਸੀਂ ਅੱਜ ਇੱਥੇ ਇਕੱਠੇ ਹੋਏ ਆ। ਔਰ ਮੈਂ ਕਹਿਣਾ ਚਾਹੁੰਦਾ, ਸਾਰੀਆਂ ਪਾਰਟੀਆਂ ਦੇ ਮੈਨੂੰ ਸਵੇਰੇ ਫੋਨ ਆਇਆ, ਉਹਨੇ ਕਿਹਾ ਕਿ ਪ੍ਰਧਾਨ ਜੀ ਅਸੀਂ ਤੁਹਾਡੇ ਨਾਲ ਆ। ਇਹ ਜਿਹੜੀ ਬਹੁਤ ਵੱਡੀ ਮੰਦ ਘਟਨਾ ਹੋਈ ਆ, ਮੈਨੂੰ ਹੁਣੇ ਜਦੋਂ ਸ਼ੁਰੂ ਕਰਨ ਲੱਗੇ ਆ, ਕੁਲਜੀਤ ਸਰਾਲ ਜੀ ਦਾ ਮੈਨੂੰ ਫੋਨ ਆਇਆ, ਕਹਿੰਦੇ ਪ੍ਰਧਾਨ ਜੀ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਹੋਰ ਮੰਨ ਲਓ ਕਾਂਗਰਸ, ਅਕਾਲੀ ਦਲ ਵਾਲੇ, ਹੋਰ ਕਈ ਪਾਰਟੀਆਂ ਔਰ ਜਿਹੜੀਆਂ ਸਿੱਖ ਸੰਸਥਾਵਾਂ ਵੀ ਆ, ਉਹ ਵੀ ਸਾਡਾ ਜਿਹੜਾ ਸਾਥ ਦੇ ਰਹੀਆਂ। ਇਹ ਇਕੱਲਾ ਅਸੀਂ ਅੰਬੇਡਕਰ ਸਾਹਿਬਾਵਾਂ ਜਾਂ ਮੰਨ ਲਓ ਸ਼੍ਰੀ ਗੁਰੂ ਰਵਿਦਾਸ ਸੰਸਥਾਵਾਂ ਨਹੀਂ ਇਕੱਲਾ ਮਨਾ ਰਹੀਆਂ, ਇਹ ਸਾਰੀਆਂ ਸੰਸਥਾਵਾਂ ਜਿਵੇਂ ਕਿ ਭਗਵਾਨ ਵਾਲਮੀਕ ਮਹਾਰਾਜ ਸੰਸਥਾਵਾਂ, ਅੰਬੇਡਕਰ ਸੰਸਥਾਵਾਂ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਸੰਸਥਾਵਾਂ, ਇਹ ਸਾਰੀਆਂ ਰਲ ਕੇ ਜਿਹੜਾ ਅੱਜ ਅਸੀਂ ਇਹ ਪਲਾਨ ਆਯੋਜਨ ਕੀਤਾ। ਔਰ ਇਹ ਤਾਂ ਇੱਕ ਸਿਰਫ ਜਿਵੇਂ ਕਿ ਸਾਡੇ ਅਰੁਣ ਕੁਮਾਰ ਕਈ ਸਾਹਿਬ ਨੇ ਦੱਸਿਆ ਕਿ ਇੱਕ ਮੈਸੇਜ ਆ, ਅਗਰ ਇਹ ਨਾ ਹੋਇਆ ਤਾਂ ਅਸੀਂ ਗਾਹਾਂ ਤੋਂ ਸ਼ਹਿਰ ਦਾ ਬੰਦ ਕਰਾਵਾਂਗੇ। ਔਰ ਔਰ ਹੋਰ ਵੀ ਜੋ ਸਾਡੇ ਕੋਲ ਹੋਇਆ ਕਰਾਂਗੇ ਅਸੀਂ, ਕਿਉਂਕਿ ਅਸੀਂ ਬਾਬਾ ਸਾਹਿਬ ਦਾ ਦਿੱਤਾ ਖਾਂਦੇ ਆ, ਉਹਨਾਂ ਦਾ ਪਹਿਨਦੇ ਆ। ਉਹਨਾਂ ਦੇ ਖਾਤਰ, ਉਹਨਾਂ ਦੇ ਜ਼ਮੀਰ ਦੇ ਲਈ ਜਾਂ ਉਹਨਾਂ ਦੀ ਸ਼ਾਨ ਦੇ ਸ਼ੌਕਤ ਵਿੱਚ ਸਾਨੂੰ ਜੇਲ੍ਹਾਂ 'ਚ ਵੀ ਜਾਣਾ ਪੈ ਜਾਵੇ ਤਾਂ ਅਸੀਂ ਆਹ ਦੇਖੋ ਦੋ ਹੱਥ ਖੜੇ ਕਰਕੇ ਜਾਣ ਨੂੰ ਤਿਆਰ ਆ, ਪਰ ਅਸੀਂ ਉਹਨਾਂ ਦੀ ਸ਼ਾਨ ਤੇ ਕੋਈ ਮੰਨ ਲਓ ਆਂਚ ਨਹੀਂ ਆਣ ਦੇਵਾਂਗੇ। ਸਾਡੀ ਸਰ ਇਹੀ ਮੰਗ ਆ ਕਿ ਉਹਦੇ ਤੇ ਜਿਹੜੀਆਂ ਸਖਤ ਤੋਂ ਸਖਤ ਜਿਹੜੀਆਂ ਧਾਰਾਵਾਂ, ਪਹਿਲੀ ਜਿਹੜੀ ਧਾਰਾ ਆ ਦੇਸ਼ ਧਰੋਹ ਦੀ, ਤੇ ਦੂਜੀ ਜਿਹੜੀ ਆ ਉਹ ਤੇ ਐਨਐਸ ਲਾਇਆ ਜਾਵੇ, ਤੀਜੀ ਜਾਣੀ ਕਿ ਜਿਹੜੀ ਬੇਅਦਬੀ ਦੀ ਧਾਰਾ ਜਾਂ ਹੋਰ ਜਿੰਨੀਆਂ ਵੀ ਧਾਰਾ ਸਖਤ ਤੋਂ ਸਖਤ ਹੈਗੀਆਂ, ਮੈਂ ਤਾਂ ਇਹ ਕਹੂੰਗਾ ਇਦਾਂ ਦੇ ਬੰਦੇ ਨੂੰ ਫਾਂਸੀ ਚੜਾ ਦਿੱਤਾ ਜਾਵੇ। ਜਿਹੜੇ ਸਾਡੇ ਦਲਿਤਾਂ ਦੇ ਮਸੀਹਾ, ਸਾਰਿਆਂ ਦੇ ਮੰਨ ਲਓ, ਇਕੱਲੇ ਦਲਿਤਾਂ ਦੇ ਨਹੀਂ, ਸਾਰਿਆਂ ਦੇ ਮਸੀਹਾ, ਜੇ ਅੱਜ ਬੜੇ ਬੜੇ ਜੱਜ ਆ ਜਾਂ ਐਸਐਸਪੀ ਸਾਹਿਬ ਆ, ਡੀਐਸਪੀ ਸਾਹਿਬ ਆ, ਐਸਐਚਓ ਸਾਹਿਬ ਆ, ਕੋਈ ਵੀ ਅਗਰ ਜੇ ਕੋਈ ਧਾਰਾ ਲਾਉਂਦਾ ਆ ਤਾਂ ਉਹ ਸੰਵਿਧਾਨ ਦੇ ਵਿੱਚੋਂ ਪੜ੍ਹ ਕੇ ਧਾਰਾ ਲਾਉਂਦਾ, ਸੰਵਿਧਾਨ ਤੋਂ ਬਾਹਰ ਹੋ ਕੇ ਨਾ ਅੱਜ ਤੱਕ ਕੋਈ ਚੱਲਿਆ, ਨਾ ਕੋਈ ਚੱਲ ਸਕਦਾ, ਨਾ ਕੋਈ ਸੰਵਿਧਾਨ ਨੂੰ ਬਦਲ ਸਕਿਆ, ਨਾ ਕੋਈ ਗਾਹਾਂ ਬਦਲ ਹੋਣਾ। ਇਹ ਜੋ ਬਾਬਾ ਅੰਬੇਡਕਰ ਸਾਹਿਬ ਜੀ ਨੇ ਲਿਖ ਦਿੱਤਾ ਉਹ ਅਟੱਲ ਆ, ਉਹੀ ਹੋਣਾ। ਬਾਕੀ ਜਿਹੜੀ ਆ ਉਹਦੀ ਮੰਨ ਲਓ ਸੀਬੀਆਈ ਬ੍ਰਾਂਚ ਦੇ ਵਿੱਚ ਉਹਦਾ ਇਦਾਂ ਮੰਨ ਲਓ ਰਿਮਾਂਡ ਜਿਹੜਾ ਮੰਨ ਲਓ ਜੋ ਕੱਲ ਅਸੀਂ ਦੇਖਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨਾਲ ਬਿਆਨ ਆਇਆ, ਉਹਨਾਂ ਨੇ ਇਹ ਗੱਲ ਕਹੀ ਆ ਵੀ ਉਹ ਚਾਹੇ ਕਿਸੇ ਸੰਸਥਾ ਦਾ ਹੋਵੇ, ਕਿਸੇ ਪਾਰਟੀ ਦਾ ਹੋਵੇ, ਕਿਸੇ ਜਾਤ ਦਾ ਹੋਵੇ, ਉਹ ਤੇ ਸਖਤ ਤੋਂ ਸਖਤ ਜਿਹੜੀਆਂ ਧਾਰਾਵਾਂ ਲਾਈਆਂ ਜਾਣ, ਉਹ ਨਹੀਂ ਆਰਡਰ ਕੀਤਾ ਜੀ। ਕਹਿੰਦੇ ਬਹੁਤ ਮੰਦ ਘਟਨਾ ਜੀ, ਕੱਲਾ ਗ੍ਰਹਿ ਮੰਤਰੀ ਨਹੀਂ, ਮੈਂ ਤੁਹਾਨੂੰ ਇਹ ਮੀਡੀਆ ਜ਼ਰੀਏ ਕਹਿਣਾ ਚਾਹੁੰਦਾ, ਅਗਰ ਇਦਾਂ ਦੇ ਜਿਹੜੇ ਅਪਸ਼ਬਦ ਇਹ ਮੰਤਰੀ ਬੋਲਦੇ ਆ, ਇਹ ਆਪਣਾ ਜਿਹੜਾ ਗਾਹਾਂ ਆ ਇਹ ਕੰਡੇ ਬੀਜ ਰਹੇ ਆ। ਮੈਂ ਕਹਿੰਦਾ ਆਉਣ ਵਾਲੇ ਸਮੇਂ ਦੇਖ ਲਿਓ ਅਮਿਤ ਸ਼ਾਹ ਉਹਨਾਂ ਦਾ ਕਿਆ ਹਾਲ ਹੋਣਾ। ਇਹ ਜੇ ਬੀਜੇਪੀ ਬਾਰ-ਬਾਰ ਟਿੱਪਣੀ ਕਰੂੰਗੇ ਨਾ ਬਾਬਾ ਸਾਹਿਬ ਤੇ, ਤਾਂ ਇਹਨਾਂ ਨੂੰ ਮੈਂ ਕਹਿੰਦਾ ਇਹਨਾਂ ਦੇ ਤਖਤਾ ਪਲਟ ਜਾਣਾ। ਇਹ ਉੱਥੇ ਦੇ ਜਿਹੜੇ ਸਾਡੇ ਮਸੀਹਾ, ਸਾਡੇ ਦਲਿਤ ਭਾਈਚਾਰਾ, ਮੈਂ ਕਹਿੰਦਾ ਇਹੀ ਇਕੱਠੇ ਹੋ ਜਾਣਾ ਨਾ। ਤੁਸੀਂ ਐਕਟੀ ਦੇਖਿਆ ਮੋਦੀ ਦੀ ਸਹਿਮਤੀ ਦੇ ਨਾਲ ਸਰਕਾਰ ਬਣੀ ਆ, ਤੁਸੀਂ ਗਾਹਾਂ ਤੋਂ ਦੇਖ ਲਿਓ, ਅਗਰ ਇਹ ਟਿੱਪਣੀਆਂ ਕਰਦੇ ਰਹੇ ਬਾਬਾ ਸਾਹਿਬ ਦੇ ਖਿਲਾਫ ਤਾਂ ਉੱਥੇ ਦਾ ਜਿਹੜਾ ਭਾਈਚਾਰਾ ਇਕੱਠਾ ਹੈਗਾ ਹੈਗਾ। ਅਸੀਂ ਵੀ ਇੱਥੋਂ ਜਿਹੜੇ ਆਪਣੇ ਪੰਜਾਬ ਦੇ ਆ ਜਾਂ ਆਪਣੇ ਦੁਆਬੇ ਦੇ ਏਰੀਆ, ਇਹ ਵੀ ਜਾਵਾਂਗੇ ਅਸੀਂ ਉੱਥੇ ਲੋਕਾਂ ਨੂੰ ਬੇਨਤੀਆਂ ਕਰਾਂਗੇ, ਭਾਈ ਬੀਜੇਪੀ ਨੂੰ ਵੋਟ ਨਾ ਪਾਓ, ਹੋਰ ਜਿਹਨੂੰ ਮਰਜ਼ੀ ਪਾ ਦਿਓ, ਕਿਉਂਕਿ ਜਿਹੜਾ ਯਾਰ ਸਾਡੇ ਬਾਬਾ ਸਾਹਿਬ ਦੇ ਪ੍ਰਤੀ ਬੋਲਦਾ ਉਹ ਸਾਡਾ ਕਿਆ ਲੱਗਦਾ। ਸਾਡੇ ਵੱਲੋਂ ਮੰਤਰੀ ਹੋਵੇ, ਚਾਹੇ ਮੋਦੀ ਹੋਵੇ, ਕੋਈ ਹੋਵੇ ਚਾਹੇ, ਸਾਨੂੰ ਇਸ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ। ਸਾਡੇ ਮਸੀਹਾ ਓਨਲੀ ਸਿਰਫ ਬਾਬਾ ਅੰਬੇਡਕਰ ਸਾਹਿਬ ਆ।
ਜੋ ਘਟਨਾ ਅੰਮ੍ਰਿਤਸਰ ਦੇ ਵਿੱਚ ਛੱਬੀ ਜਨਵਰੀ ਵਾਲੇ ਦਿਨ ਵਾਪਰੀ ਹੈ, ਜਿਸ ਦਿਨ ਬਾਬਾ ਸਾਹਿਬ ਜੀ ਦਾ ਸੰਵਿਧਾਨ ਲਾਗੂ ਕੀਤਾ ਗਿਆ ਔਰ ਬੜੇ ਹੀ ਖੁਸ਼ੀ ਨਾਲ ਇਹ ਤਿਉਹਾਰ, ਇਹ ਦਿਨ ਸਾਡੇ ਦੇਸ਼ ਦੇ ਵਿੱਚ ਕੀ ਦੇਸ਼ ਵਿਦੇਸ਼ਾਂ ਵਿੱਚ ਵੀ ਸਾਡੇ ਭਾਰਤੀ ਮਨਾਉਂਦੇ ਨੇ, ਔਰ ਉਸ ਦਿਨ ਉਸ ਇੱਕ ਅਖੌਤੀ ਸ਼ਖਸ ਨੇ ਜੋ ਘਟਨਾ ਵਾਪਰੀ ਹੈ, ਜੋ ਉਹਨੇ ਮਾੜਾ ਕੰਮ ਕਾਰਨਾਮਾ ਕੀਤਾ, ਉਹਦੇ ਲਈ ਮੈਂ ਆਪਣੇ All India Human Right Council ਵੱਲੋਂ, ਸਾਡੇ ਪ੍ਰਧਾਨ ਆਸਾ ਸਿੰਘ ਤਲਵੰਡੀ ਜੀ ਵੱਲੋਂ, ਜੋ ਕਿ ਕੌਮੀ ਪ੍ਰਧਾਨ ਨੇ, ਬਹੁਤ ਜ਼ਿਆਦਾ ਨਿਖੇਧੀ ਕਰਦਾ।
ਔਰ ਸਾਥੀਓ, ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜੀ ਘਟਨਾ ਆ, ਇਹਦੇ ਪਿੱਛੇ ਬਹੁਤ ਵੱਡੀਆਂ ਵੱਡੀਆਂ ਸਾਜ਼ਿਸ਼ਾਂ ਨੇ, ਕਿਉਂਕਿ ਜਿਸ ਤਰ੍ਹਾਂ ਕਿ ਮੇਰੇ ਬਾਕੀ ਵੀ ਸਾਥੀਆਂ ਨੇ ਦੱਸਿਆ ਕਿ ਇਹ ਸਮਾਜ ਨੂੰ ਤੋੜਨ ਦੀਆਂ ਗੱਲਾਂ ਨੇ, ਸਾਡੇ ਖਾਸ ਕਰਕੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀਆਂ ਗੱਲਾਂ ਨੇ, ਔਰ ਜਿਹੜੀਆਂ ਸ਼ਕਤੀਆਂ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨੇ ਚਾਹੁੰਦੀਆਂ ਨੇ, ਉਹਨਾਂ ਦੀਆਂ ਪਿੱਛੇ ਬਹੁਤ ਵੱਡੀਆਂ ਸਾਜ਼ਿਸ਼ਾਂ ਨੇ। ਜਿਸ ਤਰ੍ਹਾਂ ਕਿ ਮੈਂ ਦੱਸ ਦਿਆਂ ਕਿ ਜੋ ਭਾਰਤ ਦੇ ਵਿੱਚ ਸਰਕਾਰ ਰਾਜ ਕਰ ਰਹੀ ਹੈ, ਉਹਨਾਂ ਨੇ ਪਹਿਲਾਂ ਵੀ ਸੰਵਿਧਾਨ ਦੇ ਨਾਲ ਦੇਸ਼ ਤੋੜ ਮਰੋੜ ਕਰਨ ਦੀ ਕੋਸ਼ਿਸ਼ ਕੀਤੀ, ਔਰ ਮੇਰਾ ਖਿਆਲ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਜੋ ਸਾਡੇ ਦੇਸ਼ ਦਾ ਗ੍ਰਹਿ ਮੰਤਰੀ ਹੈ, ਉਹਨੇ ਵੀ ਇੱਕ ਬੜਾ ਹੀ ਮੰਦਭਾਗਾ ਬਿਆਨ ਦਿੱਤਾ ਸੀ ਬਾਬਾ ਸਾਹਿਬ ਜੀ ਦੇ ਖਿਲਾਫ। ਔਰ ਜੇ ਇਸ ਚੀਜ਼ ਨੂੰ ਡੂੰਘਾਈ ਦੇ ਵਿੱਚ ਜਾ ਕੇ ਇਸ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਤਾਂ ਬਹੁਤ ਕੁਝ ਸਾਹਮਣੇ ਆ ਸਕਦਾ ਹੈ, ਕਿਉਂਕਿ ਜਿਹੜਾ ਉਹ ਸ਼ਖਸ ਹੈ ਉਹ ਆਪਣੇ ਲੈਵਲ ਤੇ ਆਪਣੀ ਸੋਚ ਦੇ ਨਾਲ ਇੱਦਾਂ ਦਾ ਕਾਰਨਾਮਾ ਨਹੀਂ ਕਰ ਸਕਦਾ। ਇਸ ਕਰਕੇ ਸਾਥੀਓ, ਇਸ ਕਾਰੇ ਦੀ ਜਿੰਨੀ ਨਿਖੇਧੀ ਕੀਤੀ ਜਾਵੇ ਓਨੀ ਘੱਟ ਹੈ। ਲੋੜ ਕਿਸ ਚੀਜ਼ ਦੀ ਹੈ? ਲੋੜ ਇਸ ਚੀਜ਼ ਦੀ ਹੈ ਕਿ ਇਸ ਵੇਲੇ ਇਹ ਜਿਹੜੀ ਬਾਬਾ ਸਾਹਿਬ ਜੀ ਨੇ ਜਿਹੜੇ ਜਿਹੜੇ ਬਾਬਾ ਸਾਹਿਬ ਜੀ ਦਾ ਸੰਵਿਧਾਨ ਹੈ, ਉਹ ਕੋਈ ਇੱਕ ਸਮਾਜ ਨਾਲ ਨਹੀਂ ਜੁੜਿਆ। ਮੈਂ ਤਾਂ ਬੇਨਤੀ ਕਰੂੰਗਾ, ਸਾਰੇ ਸਮਾਜ ਦੇ ਆਪਣੇ ਲੋਕਾਂ ਨੂੰ ਬੇਨਤੀ ਕਰੂੰਗਾ, ਚਾਹੇ ਉਹ ਕਿਸੇ ਵਰਗ ਨਾਲ ਸੰਬੰਧਿਤ ਨੇ। ਗੱਲ ਚੱਲ ਰਹੀ ਸੀ ਇੱਥੇ, ਸਾਡੇ ਇੱਕ ਲੀਡਰ ਸਾਹਿਬਾਨ ਗੱਲ ਕਰ ਰਹੇ ਸੀ ਕਿ ਦਲਿਤ ਸਮਾਜ ਨੂੰ ਤਕੜਾ ਹੋਣਾ ਚਾਹੀਦਾ ਕਿਉਂਕਿ ਬਾਬਾ ਸਾਹਿਬ ਦਲਿਤ ਸਮਾਜ ਨਾਲ ਜੁੜੇ ਨੇ। ਇੱਦਾਂ ਦੀਆਂ ਗੱਲਾਂ ਨੂੰ ਆਪਾਂ ਪਿੱਛੇ ਕਰਕੇ, ਕਿਉਂਕਿ ਬਾਬਾ ਸਾਹਿਬ ਸਿਰਫ ਇੱਕ ਸਮਾਜ ਦੇ ਨਹੀਂਗੇ, ਬਾਬਾ ਸਾਹਿਬ ਇੱਕ ਜਨਰਲ ਕੈਟਾਗਰੀ ਦੇ ਵੀ ਜਿਹੜਾ ਸੰਵਿਧਾਨ ਹੈ ਉਹਨਾਂ ਦੇ ਵੀ ਲਾਗੂ ਹੁੰਦਾ, ਸਾਰੀਆਂ ਸਾਰੇ ਸਮਾਜਾਂ ਤੇ ਉਹ ਜਿਹੜਾ ਸੰਵਿਧਾਨ ਲਾਗੂ ਹੁੰਦਾ, ਔਰ ਭਾਰਤ ਦਾ ਇੱਕ ਬੱਚਾ ਬੱਚਾ ਉਸ ਸੰਵਿਧਾਨ ਦਾ ਸਤਿਕਾਰ ਕਰਦਾ ਔਰ ਬਾਬਾ ਸਾਹਿਬ ਜੀ ਦਾ ਸਤਿਕਾਰ ਕਰਦਾ ਹੈ। ਇਸ ਕਰਕੇ ਮੈਂ ਸਾਰੇ ਸਮਾਜ ਦੇ ਲੋਕਾਂ ਨੂੰ ਇਸ ਗੱਲ ਦੀ ਬੇਨਤੀ ਕਰੂੰਗਾ ਔਰ ਅਪੀਲ ਕਰੂੰਗਾ ਕਿ ਸਾਰੇ ਸਮਾਜ ਦੇ ਲੋਕ ਇਸ ਗੱਲ ਦੀ ਨਿਖੇਧੀ ਕਰਨ, ਚਾਹੇ ਉਹ ਕਿਸੇ ਧਰਮ ਦੇ ਨਾਲ ਜੁੜੇ ਨੇ, ਕਿਸੇ ਸਮਾਜ ਦੇ ਨਾਲ ਜੁੜੇ ਨੇ, ਸਮਾਜ ਤੋਂ ਵੱਖ ਹੋ ਕੇ, ਕਿਉਂਕਿ ਗੁਰਬਾਣੀ ਦੇ ਵਿੱਚ ਵੀ ਆਉਂਦਾ, ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ, ਅਵਲ ਅੱਲਾ ਨੂਰ ਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੌਣ ਮੰਦੇ। ਔਰ ਮੈਂ ਫਿਰ ਇੱਕ ਵਾਰੀ ਇਸ ਜੋ ਕੰਮ ਹੋਇਆ ਉਸ ਦੀ ਬਹੁਤ ਜ਼ਿਆਦਾ ਨਿਖੇਧੀ ਕਰਦਾ।
ਇਹ ਗਿਣੀ ਮਿੱਥੀ ਸਾਜ਼ਿਸ਼ ਹੈ। ਔਰ ਜੇ ਤੁਸੀਂ ਕਹੀਏ ਵੀ ਇੱਕ ਬਲੂੰਗੜਾ ਜਿਹਾ ਆ ਕੇ ਬਾਬਾ ਸਾਹਿਬ ਦੇ ਉੱਤੇ ਪ੍ਰਹਾਰ ਕਰ ਜਾਏ, ਤੇ ਮੈਂ ਇਹ ਉਮੀਦ ਨਹੀਂ ਰੱਖਦਾ ਵੀ ਇਹ ਇੰਨੇ ਇੰਨੇ ਨਿਆਣੇ ਕਰ ਜਾਏ ਕੋਈ। ਪਰ ਜੇ ਇੰਨੇ ਨਿਆਣਿਆਂ ਨੇ ਵੀ ਕੀਤਾ ਤਾਂ ਇਹਨੂੰ ਮਾਰ ਦੇਣਾ ਚਾਹੀਦਾ ਬਸ। ਸ਼ਕਤੀਆਂ ਜਿਹੜੀਆਂ ਸ਼ਕਤੀਆਂ ਬਾਬਾ ਸਾਹਿਬ ਨੂੰ ਲਾਈਕ ਨਹੀਂ ਕਰਦੀਆਂ, ਇਸ ਦੇਸ਼ ਦੀ ਸ਼ਾਂਤੀ ਨੂੰ ਪਸੰਦ ਨਹੀਂ ਕਰਦੀਆਂ, ਇਸ ਦੇਸ਼ ਦੇ ਵਿੱਚ ਏਕਤਾ ਨਹੀਂ ਚਾਹੁੰਦੀਆਂ, ਇਸ ਦੇਸ਼ ਨੂੰ ਸੰਗਠਨ ਨਹੀਂ ਚਾਹੁੰਦੀਆਂ, ਉਹਨਾਂ ਸ਼ਕਤੀਆਂ ਦਾ ਇਹ ਪਿੱਛੇ ਸਾਰਾ ਬੋਲਬਾਲਾ ਉਹਨਾਂ ਦਾ ਹੀ ਹੈ ਔਰ ਕਿਸੇ ਦਾ ਨਹੀਂ ਹੈ ਜੀ।
ਕੱਲ੍ਹ ਦੇ ਫੋਨ ਕਰੀ ਜਾਂਦੇ ਕਈ ਵਾਰ ਵੀ ਜਿੱਦਾਂ ਪ੍ਰੋਗਰਾਮ ਔਰ ਇਹਨਾਂ ਦੇ ਪੂਰਾ ਇਹਨਾਂ ਦਾ ਮਾਣ ਤਾਣ ਜਿੱਦਾਂ ਇਹਨੀ ਕਿਹਾ, ਇਹ ਸਾਰਾ ਪ੍ਰੋਗਰਾਮ ਉੱਦਾਂ ਹੀ। ਔਰ ਡੀਐਸਪੀ ਸਾਹਿਬ ਨੇ ਵੀ ਸਾਨੂੰ ਕਿਹਾ ਵੀ ਚਲੋ ਸ਼ਾਂਤਮਈ ਢੰਗ ਨਾਲ ਆਪਾਂ ਕੋਈ, ਆਪਾਂ ਕਿਹਾ ਠੀਕ ਹੈ ਜੀ, ਕਿਉਂਕਿ ਇਹ ਬਹੁਤ ਇੱਕ ਵੱਡੀ ਗੱਲ ਹੁੰਦੀ ਕਿ ਵੀ ਪ੍ਰਸ਼ਾਸਨ ਦੀ ਸਾਨੂੰ ਹਰ ਵਕਤ ਲੋੜ ਰਹਿੰਦੀ ਆ। ਅਸੀਂ ਵੀ ਇਹਨਾਂ ਦੇ ਸ਼ਹਿਰ ਦੇ ਵਿੱਚ ਔਰ ਇਹਨੇ ਵੀ ਆਪਣੇ ਸ਼ਹਿਰ ਦੇ ਵਿੱਚ ਰਹਿਣਾ, ਆਪਾਂ ਹਰ ਇੱਕ ਦੂਜੇ ਨੂੰ ਮਿਲਣਾ, ਹਰ ਰੋਜ਼ ਆਪਾਂ ਥਾਣੇ ਆਉਂਦੇ ਜਾਂਦੇ ਆ। ਸੋ ਬਹੁਤ ਬਹੁਤ ਪ੍ਰਸ਼ਾਸਨ ਦਾ ਧੰਨਵਾਦ ਆ।